ਹਾਂਜੀ, ਮੈਂ Sarbjeet Kaur Dhillon. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਹੈ ਜੀ ਮੌਸਮ ਠੰਡਾ ਠੰਡਾ, ਮੌਸਮ ਬਹੁਤ ਵਧੀਆ ਤੇ ਆਪਾਂ ਲਾਹਾਂਗੇ ਜੀ ਅੱਜ ਆਲੂ ਵਾਲੇ ਪਰੌਠੇ। ਤੇ ਕਦੇ ਕਦੇ ਖਾ ਲੈਣਾ ਚਾਹੀਦਾ ਜੀ, ਮੱਖਣੀ ਦਹੀਂ ਦੇ ਨਾਲ, ਚਟਨੀ ਨਾਲ ਆਲੂ ਵਾਲੇ ਪਰੌਠੇ ਬਹੁਤ ਹੀ ਟੇਸਟੀ ਲੱਗਦੇ। ਤੇ ਮੈਂ ਇਸੇ ਤਰ੍ਹਾਂ ਹੀ ਬਣਾਉਣੀ ਆ ਪਰੌਠੇ। ਤੇ ਦੁੱਪੜ ਪਰੌਠੇ ਮੈਂ ਘੱਟ ਲਾਉਣੀ ਆ, ਮੈਂ ਗੰਨੀ ਬਣਾ ਕੇ ਵਿੱਚ ਪਾ ਦਿੰਨੀ ਆ। ਅੱਜ ਮੌਸਮ ਹੋਇਆ ਪਿਆ ਥੋੜ੍ਹਾ ਜਿਹਾ ਸੁਹਾਵਣਾ, ਤਬਦੀਲੀ ਆਈ ਹੋਈ ਹੈ ਮੌਸਮ 'ਚ। ਫਿਰ ਥੋੜ੍ਹਾ ਜਿਹਾ ਮਨ ਕਰਦਾ ਵੀ ਕੁਛ ਬਣਾ ਕੇ ਐਕਸਟਰਾ ਬੱਚਿਆਂ ਨੂੰ ਦਈਏ। ਤੇ ਅੱਜ ਅਸੀਂ ਸੁਬਾਹ ਲਾ ਰਹੇ ਹਾਂ ਆਲੂਆਂ ਵਾਲੇ ਪਰੌਠੇ। ਆਲੂ ਆਪਾਂ ਉਬਾਲ ਲਏ ਸੀ, ਬਾਕੀ ਆਪਾਂ ਕੱਪੜੇ ਧੋਤੇ ਜੀ, ਕਣਕ ਧੋਤੀ, ਕੱਪੜੇ ਧੋਤੇ ਤੇ ਬਾਕੀ ਝਾੜੂ ਪੋਚੇ ਵਾਲੀ ਆਪਦਾ ਕੰਮ ਕਰੂਗੀ। ਲਓ ਜੀ, ਖਾਓ ਤੁਸੀਂ ਵੀ ਗਰਮਾ ਗਰਮ ਪਰੌਠੇ। ਅੱਜ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਆ, ਨਹੀਂ ਤਾਂ ਗਰਮੀ ਦਾ ਬਹੁਤ ਵੱਟ ਕੱਢੇ ਪਏ ਸੀ। ਬਿਲਕੁਲ ਨਾ ਕੰਮ ਕਰਨ ਨੂੰ ਦਿਲ ਕਰਦਾ ਸੀ, ਨਾ ਕੁਛ ਖਾਣ ਨੂੰ ਦਿਲ ਕਰਦਾ ਸੀ। ਜਦੋਂ ਮੌਸਮ ਠੀਕ ਹੁੰਦਾ ਫੇਰ ਹੀ ਆਪਣਾ ਕੁਛ ਖਾਣ ਪੀਣ ਨੂੰ ਦਿਲ ਕਰਦਾ। ਤੇ ਹੁਣ ਕੱਲ੍ਹ ਆਥਣ ਦਾ ਥੋੜ੍ਹਾ ਜਿਹਾ ਫਰਕ ਪਿਆ, ਮੌਸਮ 'ਚ ਤਬਦੀਲੀ ਆਈ ਹੈ। ਤੇ ਇਸ ਤਰ੍ਹਾਂ ਲੱਗਦਾ ਜਿਵੇਂ ਕਿਤੋਂ ਮੀਂਹ 'ਚੋਂ ਹਵਾ ਆਉਂਦੀ ਹੁੰਦੀ ਹੈ। ਬਸ ਜੀ, ਆਪਾਂ ਹੁਣ ਸਵੇਰੇ ਅੱਜ ਪਰੌਠੇ ਲਾਉਣੇ ਸਟਾਰਟ ਕੀਤੇ ਤੀ ਆਪਾਂ ਵੀਡੀਓ ਮੈਂ ਆਖਿਆ ਇਹੀ ਬਣਾ ਲਈਏ ਫਿਰ ਹੁਣ ਆਲੂ ਵਾਲੇ ਪਰੌਠਿਆਂ ਦੀ। ਤੇ ਵਧੀਆ ਲੱਗਦੇ ਜੀ ਕਦੇ ਕਦੇ ਖਾਣਾ ਤਾਂ, ਹਰ ਰੋਜ਼ ਤਾਂ ਨਹੀਂ ਖਾਣਾ ਵਧੀਆ ਲੱਗਦਾ। ਆਲੂ ਵਾਲੇ ਪਰੌਠੇ ਕਦੇ ਕਦੇ ਬਣਾ ਕੇ ਖਾ ਲੈਣੇ ਚਾਹੀਦੇ ਨੇ। ਜੀ ਕਰਦਾ ਜੀ ਹਰੇਕ ਬੰਦੇ ਦਾ ਖਾਣ ਨੂੰ, ਪਰ ਜਦੋਂ ਡਾਕਟਰ ਛਡਾ ਦਿੰਦੇ ਉਦੋਂ ਛੱਡਣੇ ਪੈਂਦੇ ਆ। ਮੈਂ ਘਿਓ ਲਾਈ ਜਾਂਦੀ, ਇੱਧਰ ਬੀਬੀ ਬਣਾਈ ਜਾਂਦੀ ਹੈ। ਬੀਬੀ ਨੇ ਕਦੇ ਨਹੀਂ ਲਾਏ ਪਰੌਠੇ ਆਲੂਆਂ ਵਾਲੇ, ਹੁਣ ਅੱਜ ਪਹਿਲੀ ਵਾਰ ਲਾ ਰਹੀ ਹੈ, ਕਿਉਂਕਿ ਮੈਂ ਵੇਲਣੀਆਂ ਨਹੀਂ, ਰੋਟੀਆਂ ਬੰਦ ਕੀਤੀਆਂ ਹੋਈਆਂ ਨੇ ਡਾਕਟਰ ਦੀਆਂ।
ਤੇ ਚਲੋ ਮੈਂ ਇੱਧਰ ਘਿਓ ਲਾ ਦਿੰਦੀ, ਹੈਲਪ ਹੋ ਜੂ ਇੰਨੇ ਨਾਲ। ਅੱਗੇ ਬੀਬੀ ਨੇ ਨਹੀਂ ਕਿਤੇ ਪਰੌਂਠੇ ਲਾਏ ਸੀ ਆਲੂ ਵਾਲੇ, ਮੈਂ ਹੀ ਬਣਾਉਂਦੀ ਹੁੰਦੀ ਸੀ। ਫਿਰ ਜਦੋਂ ਘਰ 'ਚ ਆਪਾਂ ਨੂੰ ਕੋਈ ਮਜਬੂਰੀ ਹੁੰਦੀ ਹੈ ਤਾਂ ਜੀ ਸਾਰਿਆਂ ਨੂੰ ਕੰਮ ਕਰਨਾ ਪੈਂਦਾ। ਇਸ ਤਰ੍ਹਾਂ ਹੱਥ ਵਟਾਉਣਾ ਚਾਹੀਦਾ ਸਾਰਿਆਂ ਨੂੰ। ਦੁੱਖ ਤਕਲੀਫ ਦਾ ਪਤਾ ਨਹੀਂ ਕਦੋਂ ਕਿਤੇ ਆ ਜੇ। ਉਸ ਟਾਈਮ ਫਿਰ ਆਪਣਾ ਪਰਿਵਾਰ ਦੇ ਮੈਂਬਰ ਹੀ ਸਾਥ ਦਿੰਦੇ ਆ, ਹੋਰ ਕੋਈ ਆ ਕੇ ਨਹੀਂ ਹੱਥ ਵਟਾ ਸਕਦਾ ਆਪਣੇ ਨਾਲ। ਤੇ ਨਾ ਹੀ ਬਾਕੀ ਜਿਹੜਾ ਖਾਣ ਪੀਣ ਦਾ ਕੰਮ ਹੈ, ਇਹ ਤਾਂ ਆਪਾਂ ਘਰੇ ਵਧੀਆ ਬਣਾ ਸਕਦੇ ਹਾਂ, ਹੋਰ ਕੰਮ ਧੰਦੇ ਵਾਲੀਆਂ ਤਾਂ ਆਪਾਂ ਲਾ ਸਕਦੇ ਹਾਂ, ਪਰ ਖਾਣ ਪੀਣ ਦੇ ਮਾਮਲੇ 'ਚ ਆਪਾਂ ਨੂੰ ਨਹੀਂ ਕਿਸੇ ਦਾ ਕੰਮ ਪਸੰਦ ਆਉਂਦਾ ਜੀ। ਇਸ ਕਰਕੇ ਅਸੀਂ ਰਲ ਮਿਲ ਕੇ ਕਰ ਲੈਂਦੇ ਹਾਂ। ਮੇਰੇ ਤਾਂ ਬਿਲਕੁਲ ਬੰਦ ਆ ਖਾਣਾ, ਪਰ ਫਿਰ ਵੀ ਬੱਚਿਆਂ ਦੀ ਖਾਤਰ ਸਾਰਾ ਕੁਛ ਬਣਾਉਣਾ ਪੈਂਦਾ ਜੀ। ਮੇਰੀ ਮਨ ਕੀਤਾ ਅੱਜ, ਮੈਂ ਆਖਿਆ ਚਲੋ ਅੱਜ ਇਹਨਾਂ ਨੂੰ ਪਰੌਂਠੇ ਲਾ ਕੇ ਦੇਵਾਂ ਆਲੂ ਵਾਲੇ। ਨਾਲੇ ਤਾਂ ਤੜਕੇ ਸਬਜ਼ੀ ਜਿਸ ਦਿਨ ਨਾ ਹੋਵੇ ਉਸ ਦਿਨ ਡੰਗ ਜਿਹਾ ਵੀ ਮਰ ਜਾਂਦਾ ਇੱਕ। ਰੋਜ਼ ਸਬਜ਼ੀ ਵੀ ਬਹੁਤ ਮਹਿੰਗੀ ਹੋਈ ਪਈ ਹੈ, ਕੱਦੂ 80 ਰੁਪਏ ਕਿੱਲੋ ਹੋਏ ਪਏ ਨੇ। ਕੀ ਬੰਦਾ ਖਾਊ, ਕੀ ਕਰੂਗਾ ਜੀ? ਮਹਿੰਗਾਈ ਨੇ ਬਹੁਤ ਹੱਦ ਤੋੜੀ ਪਈ ਹੈ। ਐਤਕੀ ਤਾਂ ਕੱਦੂਆਂ ਦਾ ਰੇਟ ਬਿਲਕੁਲ ਹੀ ਡਾਊਨ ਨਹੀਂ ਹੋਇਆ ਹੈਗਾ। 40 ਤੋਂ ਤਾਂ ਬਿਲਕੁਲ ਹੀ ਘਟੇ ਨਹੀਂ ਹੈਗੇ, ਹੁਣ ਤਾਂ 80 ਨੇ। ਤੇ ਲਓ ਜੀ, ਇੰਨੀ ਕੁ ਆਪਾਂ ਵੀਡੀਓ ਤੁਹਾਨੂੰ ਪਾ ਕੇ ਦਿਖਾਈ ਆ, ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਇਹ ਸਾਰੀ ਥੋੜੇ ਜਿਹੇ ਮਿੰਟਾਂ ਦੀ ਵੀਡੀਓ ਆਪਣੀ। ਤੇ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਿਓ, ਕਮੈਂਟਾਂ ਨਾਲ ਆਪਾਂ ਨੂੰ ਮੋਟੀਵੇਸ਼ਨ ਜਿਹਾ ਰਹਿੰਦਾ। ਤੇ ਜੋ ਵੀ ਭੈਣ ਭਾਈ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care ਜੀ। ਲਓ ਜੀ, ਪਰੌਂਠੇ ਆਪਣੇ ਸਾਰੇ ਗਏ ਬਣ। ਆਪਾਂ ਉਨੀ ਲਾਹਾਂਗੇ ਜਿੰਨੇ ਖਾਣੇ ਆ, ਫਿਰ ਮਗਰੋਂ ਇਹ ਪਰਸਿੱਜੇ ਜਿਹੇ ਹੋ ਜਾਂਦੇ ਆ। ਇਹ ਵੀ ਤਾਜ਼ੀ ਤਾਜ਼ੀ ਚੀਜ਼ ਵਧੀਆ ਲੱਗਦੀ ਹੈ ਰੜੇ ਰੜੇ। ਸਾਉਣ ਦੇ ਮਹੀਨੇ 'ਚ ਜ਼ਿਆਦਾ ਬੇਹਾ ਖਾਣਾ ਵੀ ਨਹੀਂ ਚਾਹੀਦਾ, ਬਿਮਾਰੀਆਂ ਲੱਗਣ ਦਾ ਡਰ ਰਹਿੰਦਾ।
ਤਾਜ਼ਾ ਖਾਣਾ ਬਣਾ ਕੇ ਖਾਓ ਜੀ, ਫਰੈਸ਼ ਓਨਾ ਕੁ। ਮੁੱਲ ਦੀਆਂ ਚੀਜ਼ਾਂ ਤੋਂ ਗੁਰੇਜ਼ ਕਰੋ ਥੋੜ੍ਹੀ ਜਿਹੀ। ਘਰੇ ਬੱਚਿਆਂ ਨੂੰ ਇਸ ਤਰ੍ਹਾਂ ਬਣਾ ਕੇ ਦੇਵਾਂਗੇ ਤਾਂ ਬੱਚੇ ਨਹੀਂ ਬਾਹਰਲਾ ਖਾਣਾ ਖਾਣਗੇ। ਥੋੜ੍ਹਾ ਜਿਹਾ ਚਟਪਟਾ ਸਾਰੇ ਬੱਚੇ ਭਾਲਦੇ ਆ, ਸਿਆਣੇ ਵੀ ਭਾਲਦੇ ਆ ਅਤੇ ਨਿਆਣੇ ਵੀ ਭਾਲਦੇ ਆ। ਸਾਉਣ ਦੇ ਮਹੀਨੇ 'ਚ ਥੋੜ੍ਹਾ ਜਿਹਾ ਘਰੇ ਬਣਾ ਕੇ ਖਾਓ। ਅਤੇ ਆਪਾਂ ਹੋਰ ਕਿਸੇ ਮਹੀਨੇ 'ਚ ਗੁਲਗੁਲੇ ਪੂੜੇ ਨਹੀਂ ਲਾਉਂਦੇ, ਸਾਉਣ ਦੇ ਮਹੀਨੇ ਵਿੱਚ ਲਾਉਣੇ ਆ। ਉਹ ਇਸੇ ਕਰਕੇ ਲਾਹੇ ਜਾਂਦੇ ਆ ਤਾਂ ਕਿ ਬਾਹਰਲੀਆਂ ਚੀਜ਼ਾਂ ਤੋਂ ਗੁਰੇਜ਼ ਕਰਿਆ ਜਾਵੇ। ਇਹ ਰੁੱਤ ਕਰੁੱਤੀ ਜਿਹੀ ਹੁੰਦੀ ਹੈ ਜੀ।